ਤੈਨੂੰ ਮੇਰੇ ਨੇਚਰ ਦਾ ਪਤਾ ਨਹੀਂ ਹੈਗਾ, ਠੀਕ ਹੈ ਨਾ?
ਹਾਂਜੀ।
ਤੇ ਤੇਰੇ ਵਰਗੇ ਫੇਲਿਆ ਜਿਹਨੂੰ ਮੈਂ ਠੀਕ ਕਰਨਾ ਜਾਣਦਾ, ਤੂੰ ਸਿਰ ਤੇ ਚੜੀ ਜਾਂਦਾ ਹੈ।
ਦੇਖੋ,
ਤੂੰ ਮੇਰੀ ਇਮਾਨਦਾਰੀ ਨੂੰ ਉੱਪਰ ਚੱਕ ਕੇ 36 ਪਾਰਟੀਆਂ ਤੂੰ ਬਦਲਤੀਆਂ।
ਮੇਰੀ ਗੱਲ ਤਾਂ ਸੁਣ।
ਤੇਰਾ ਨਾ ਲਾਲਿਆਂ ਨਾਲ ਪੰਗਾ ਪਿਆ ਅੱਜ ਤੱਕ, ਜੱਟ ਨਾਲ ਤੇਰਾ ਪੰਗਾ ਹੁਣ ਪਊਗਾ।
ਇੱਕ ਕਾਲ ਰਿਕਾਰਡਿੰਗ ਹੈ ਜੋ ਕਿ ਧੜੱਲੇ ਦੇ ਨਾਲ ਇਸ ਵਕਤ ਵਾਇਰਲ ਹੋ ਰਹੀ ਹੈ। ਹਾਲਾਂਕਿ ਮਾਮਲਾ ਜਿਹੜਾ 2018 ਦਾ ਅਤੇ ਇਹ ਆਡੀਓ ਵੀ 2018 ਦੀ ਦੱਸੀ ਜਾ ਰਹੀ ਹੈ। ਸਭ ਤੋਂ ਪਹਿਲੇ ਤੁਹਾਨੂੰ ਅਸੀਂ ਇਹ ਆਡੀਓ ਸੁਣਾਉਂਦੇ, ਫਿਰ ਗੱਲ ਕਰਦੇ ਹਾਂ।
ਵੀ ਫਰਕ ਨਿਕਲਿਆ ਹੈ ਨਾ, ਮੈਂ ਰਾਜਨੀਤੀ ਛੱਡ ਦੂੰਗਾ ਬੇਟੇ, ਇਹ ਤਾਂ ਤੈਨੂੰ ਹੁਣ ਅੰਦਰ ਮੈਂ ਕਰਾਉਂਗਾ।
ਹਾਂਜੀ ਹਾਂਜੀ। ਨਹੀਂ ਸਰ, ਮੈਂ ਤਾਂ ਜਿਵੇਂ
ਤੇ ਬੇਟੇ ਮੈਂ ਡੈਫਾਮੇਸ਼ਨ ਦਾ ਕਰੋੜ ਰੁਪਏ ਦਾ ਕੇਸ ਪਾਉਂਗਾ ਕੱਲ ਨੂੰ
ਮੈਂ ਸਰ ਡਿਲੀਟ ਕਰ ਦਿੰਦਾ ਜੀ।
ਤੈਨੂੰ ਨਾ। ਬੇਟੇ ਮੇਰੀ ਗੱਲ ਸੁਣ, ਤੈਨੂੰ ਮੇਰੇ ਨੇਚਰ ਦਾ ਪਤਾ ਨਹੀਂ ਹੈਗਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਤੇਰੇ ਵਰਗੇ ਫੇਲਿਆ ਜਿਹਨੂੰ ਮੈਂ ਠੀਕ ਕਰਨਾ ਜਾਣਦਾ, ਤੂੰ ਸਿਰ ਤੇ ਚੜੀ ਜਾਂਦਾ ਹੈ। ਤੇਰੀ ਔਕਾਤ ਕੀ ਹੈ ਤੇਰੀ? ਤੂੰ ਉਂਗਲ ਚੱਕਦਾ ਮੇਰੇ ਤੇ, ਤੇ ਤੂੰ ਪ੍ਰੂਵ ਕਰਕੇ ਦਿਖਾ 1 ਰੁਪਈਆ ਵੀ ਖਾਧਾ ਹੋਵੇ ਮੈਂ। ਸਾਲਾ ਦੀਂਦਾ ਜਾਂ ਬਣਿਆ ਕੀ ਹੈ ਤੂੰ, ਹੈ ਕੀ ਚੀਜ਼?
ਨਹੀਂ ਸਰ, ਮੈਂ ਤਾਂ ਦੇਖੋ
ਤੂੰ ਮੇਰੀ ਇਮਾਨਦਾਰੀ ਨੂੰ ਉੱਪਰ ਚੱਕ ਕੇ 36 ਪਾਰਟੀਆਂ ਤੂੰ ਬਦਲਤੀਆਂ।
ਨਹੀਂ ਚਲੋ ਸਰ, ਉਹ ਤਾਂ ਗੱਲ ਠੀਕ ਆ ਤੁਹਾਡੀ।
ਤੇਰੀ ਮੈਂ ਸਾਫ਼ ਕਹਿ ਰਿਹਾ
ਮੇਰੀ ਗੱਲ ਤਾਂ ਸੁਣੋ ਸਰ, ਮੈਂ ਤਾਂ ਤੁਹਾਨੂੰ ਰਿਸਪੈਕਟ।
ਤੇਰੀ, ਤਾਂ ਮੈਨੂੰ ਗੁਰਤੇਜ ਸਿੰਘ ਢਿੱਲੋਂ ਨਾ ਕਹੀਂ।
ਮੇਰੀ ਗੱਲ ਤਾਂ ਸੁਣ,
ਤੇਰਾ ਨਾ ਲਾਲਿਆਂ ਨਾਲ ਪੰਗਾ ਪਿਆ ਅੱਜ ਤੱਕ, ਜੱਟ ਨਾਲ ਤੇਰਾ ਪੰਗਾ ਹੁਣ ਪਊਗਾ।
ਮੇਰੀ ਗੱਲ ਤਾਂ ਸੁਣ ਲਓ,
ਜਿਹੜੀ ਤੂੰ ਚੰਗੀ ਤਰ੍ਹਾਂ, ਤੂੰ ਮੈਨੂੰ ਗੁਰਤੇਜ ਢਿੱਲੋਂ ਨਾ ਕਹੀਂ।
ਮੇਰੀ ਗੱਲ ਤਾਂ ਸੁਣ ਲਓ,
ਤੂੰ ਜਾਣਦਾ ਨਹੀਂ ਕਿਹਦੇ ਨਾਲ ਪੰਗਾ ਲਿਆ
ਮੇਰੀ ਗੱਲ ਤਾਂ ਸੁਣ ਲਓ,
ਕਿਸੇ ਥਾਂ ਦਾ।
ਮੇਰੀ ਗੱਲ ਤਾਂ ਸੁਣ ਲਓ ਸਰ, ਮੈਂ ਤੁਹਾਨੂੰ ਕਹਿ ਰਿਹਾ।
ਮੈਂ ਅੱਜ ਨਾ ਕਿਸੇ ਵਿਆਹ ਤੇ ਚੱਲਿਆ ਦਿੱਲੀ, ਕੱਲ ਨੂੰ ਵਾਪਸ ਆਇਆ ਨਾ, ਪਰਸੋਂ ਨਾਭੇ ਆ ਕੇ ਤੇਰੀ ਡੈਫਾਮੇਸ਼ਨ ਦਾ ਕੇਸ ਪਾਉਂਗਾ ਤੇਰੇ ਤੇ ਮੈਂ।
ਹਾਂਜੀ ਹਾਂਜੀ। ਚਲੋ ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਨੂੰ ਰਿਸਪੈਕਟ।
ਤੇਰੀ ਲੀਡਰੀ ਮੈਂ ਕੱਢ ਦੇਣੀ ਆ ਕੇ ਤੇਰੀ ਮੈਂ। ਠੀਕ ਹੈ, ਨਾ ਜਿਹਦੇ ਬਾਰੇ ਜੀ ਕਰਦਾ ਇਲਜ਼ਾਮ ਲਾ ਦਿੰਦਾ। ਤੇਰੀ ਕਿਹੜਾ ਪੈਸਾ ਮੰਗੇ ਨਾ ਤੂੰ ਮੈਂ
ਮੈਂ ਸਰ ਡਿਲੀਟ ਕਰ ਦਿੰਦਾ ਜੀ, ਮੈਂ ਤੁਹਾਨੂੰ ਕਹਿ ਤਾਂ ਰਿਹਾ ਸਰ।
ਤੇਰੀ ਤੂੰ ਡਿਲੀਟ ਕਰ ਚਾਹੇ ਨਾ ਕਰ, ਤੇਰੀ ਤਾਂ ਕਿ ਸੁਪਰੀਮ ਕੋਰਟ ਤੱਕ ਖਿੱਚੂ ਤੈਨੂੰ ਮੈਂ।
ਹੂੰ।
ਤੇਰਾ ਜੁੱਲੀ ਬਿਸਤਰਾ ਨਾ ਬਕਵਾਤਾ ਨਾ ਤਾਂ ਮੈਨੂੰ ਕਹੀ।
ਤਾਂ ਤੁਸੀਂ ਇਹ ਆਡੀਓ ਸੁਣੀ ਹੈ ਜਿਸ ਦੇ ਵਿੱਚ ਗੁਰਤੇਜ ਸਿੰਘ ਪੰਕਜ ਪੱਪੂ ਨੂੰ ਕਿਤੇ ਨਾ ਕਿਤੇ ਧਮਕੀਆਂ ਦੇ ਰਹੇ ਨੇ ਅਤੇ ਅਪਸ਼ਬਦੀ ਜਿਹੜੀ ਹੈ ਉਸ ਦੀਆਂ ਵਰਤਦਿਆਂ ਹੋਇਆਂ ਹੱਦਾਂ ਵੀ ਟੱਪ ਗਏ ਨੇ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਪੰਕਜ ਪੱਪੂ ਦੇ ਨਾਲ, ਸਾਡੇ ਨਾਲ ਜੁੜ ਚੁੱਕੇ ਨੇ। ਆਖਰ ਮਾਮਲਾ ਕੀ ਰਿਹਾ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪੰਕਜ ਪੱਪੂ ਜੀ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ the unmute ਅਦਾਰੇ ਉੱਤੇ।
ਹਾਂਜੀ ਸਰ, ਹਾਂਜੀ।
ਤੁਹਾਡੀ ਇੱਕ ਆਡੀਓ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਜੀ, ਜਿਹੜੇ ਕਿ ਬੀਜੇਪੀ ਦੇ ਗੁਰਤੇਜ ਢਿੱਲੋਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਤੇ ਉਹ ਵੀਡੀਓ ਆਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਕੀ ਸਾਰਾ ਮਾਮਲਾ ਰਿਹਾ?
ਸਰ, ਮਾਮਲਾ 2018 ਦਾ ਜੀ।
ਹੂੰ।
ਉਦੋਂ ਇਹ ਇੰਪਰੂਵਮੈਂਟ ਟਰਸਟ ਚੇਅਰਮੈਨ ਹੁੰਦੇ ਸੀ ਤੇ ਮੈਂ ਇੱਕ ਪਾਰਵਤੀ ਖੋਖੇ ਕੋਲ ਸੈਰਗਾਹ ਬਣੀ ਤੀ, ਮੈਂ ਉਹਦੇ ਖਿਲਾਫ ਆਵਾਜ਼ ਉਠਾਈ ਤੀ ਮੈਨੇ ਲਾਈਵ ਹੋ ਕੇ ਵੀ ਯਾਰ ਵੀ ਸੈਰਗਾਹ ਨਜ਼ਰ ਨਹੀਂ ਆ ਰਹੀ, ਵੀ ਪੈਸੇ ਕਿੱਧਰ ਗਏ।
ਹੂੰ। ਹੂੰ। 2018 ਦਾ ਮਾਮਲਾ ਹੈ।
2018 ਕਾਂਗਰਸ ਸਰਕਾਰ ਬਣ ਚੁੱਕੀ ਤੀ ਤੇ ਮੈਂ ਆਮ ਆਦਮੀ ਪਾਰਟੀ ਸੀ।
ਠੀਕ ਹੈ। ਓਕੇ, ਤੇ ਜਿਹੜੀ ਇਹ ਕਾਲ ਰਿਕਾਰਡਿੰਗ ਹੈ, ਇਹ ਹੁਣ ਦੀ ਹੈ ਜਾਂ ਉਸ ਸਮੇਂ ਦੀ ਹੈ?
ਤੇ ਨਹੀਂ, ਇਹ ਉਸੇ ਸਮੇਂ ਦੇ ਤੋਂ ਥੋੜੇ ਚਿਰ ਬਾਅਦ ਦੀ ਹੈ, ਲਾਈਵ ਹੋਣ ਤੋਂ ਬਾਅਦ ਦੀ।
ਠੀਕ ਹੈ।
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਤੇ ਸਾਰੀਆਂ ਤੁਹਾਨੇ ਜਿਹੜੀਆਂ ਜਿੰਨੀਆਂ ਗੰਦੀਆਂ ਗਾਲਾਂ ਇਹਨਾਂ ਨੇ ਕੱਢੀਆਂ, ਉਹ ਤੁਸੀਂ ਵੀ ਸੁਣ ਲਈਆਂ ਹੋਣੀਆਂ।
ਹੂੰ। ਹੂੰ।
ਮੈਂ ਮੂੰਹੋਂ ਤਾਂ ਨਹੀਂ ਉਹ ਗਾਲਾਂ ਬੋਲ ਸਕਦਾ।
ਹੂੰ।
ਤੇ ਇਹ ਹੁਣ ਇੰਨੇ ਸਾਲ ਬਾਅਦ ਦੁਬਾਰਾ ਇਹ ਇਹਨਾਂ ਨੇ ਆਡੀਓ ਕਿਉਂ ਗੁਰਤੇਜ ਢਿੱਲੋਂ ਜੀ ਨੇ ਲੀਕ ਕੀਤੀ ਹੈ, ਮੇਰੇ ਸਮਝ ਤੋਂ ਬਾਹਰ ਹੈ।
ਹੂੰ।
ਜਾਂ ਤਾਂ ਹੁਣ ਅਸੀਂ ਨਾਭੇ ਨਗਰ ਕੌਂਸਲ ਪ੍ਰਧਾਨਗੀ ਦੀ ਮੇਰੇ ਪਤਨੀ ਸੇਵਾ ਨਿਭਾ ਰਹੇ ਨੇ, ਜਾਂ ਤਾਂ ਉਹਨਾਂ ਨੂੰ ਇਸ ਕਰਕੇ ਕੋਈ ਦਿੱਕਤ ਹੋਊਗੀ ਵੀ ਇਹ ਐਡੀ ਵੱਡੀ ਸੀਟ ਤੇ ਇੱਕ ਆਮ ਘਰ ਦੇ ਗਰੀਬ ਬੰਦੇ ਹੋਣ ਕਰਕੇ ਵੀ ਐਡੀ ਵਧੀਆ ਸੇਵਾ ਨਿਭਾ ਰਹੇ ਨੇ, ਤੇ ਤਾਂ ਕਰਕੇ ਜਾਂ ਤਾਂ ਹੋਊ ਇਹਨਾਂ ਨੂੰ ਕੋਈ ਤਕਲੀਫ।
ਠੀਕ ਹੈ। ਹੂੰ। ਹੂੰ। ਹੂੰ।
ਮੇਰੇ ਤਾਂ ਖੁਦ ਸਮਝ ਤੋਂ ਬਾਹਰ ਹੈ ਜੀ ਵੀ ਇਹਨਾਂ ਨੂੰ ਕੀ ਪ੍ਰੋਬਲਮ ਹੈ ਜੀ। ਅਸੀਂ ਕਦੇ ਮਾੜਾ ਨਹੀਂ ਚੰਗਾ ਨਹੀਂ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੀ ਆਡੀਓ ਇਸ ਵਕਤ ਵਾਇਰਲ ਹੋ ਰਹੀ ਹੈ, ਉਹ ਤੁਹਾਡੇ ਵੱਲੋਂ ਵਾਇਰਲ ਨਹੀਂ ਕੀਤੀ ਗਈ?
ਸਰ, ਮੈਂ ਮਾਂ ਭੈਣ ਦੀਆਂ ਗਾਲਾਂ ਆਪ ਮੈਨੂੰ ਕੱਢੀਆਂ ਗਈਆਂ ਨੇ ਸਰ, ਮੈਂ ਕਿਉਂ ਵਾਇਰਲ ਕਰੂੰਗਾ ਜੀ ਸਰ?
ਹੂੰ। ਹੂੰ, ਠੀਕ ਹੈ।
ਹਾਂਜੀ ਸਰ।
ਤੇ ਪੱਪੂ ਜੀ, ਜੇ ਗੱਲ ਕਰੀਏ ਇਸ ਵਕਤ ਤੁਸੀਂ ਜੋ ਕਹਿ ਰਹੇ ਹੋ ਕਿ ਜੋ audio viral ਹੋ ਰਹੀ ਹੈ ਉਹ ਬੜੀ ਪੁਰਾਣੀ ਹੈ, ਕੀ ਲੱਗਦਾ ਕਿ ਹੁਣ ਰੰਜਿਸ਼ ਕੱਢੀ ਜਾ ਰਹੀ ਹੈ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੋ ਸਕਦਾ ਹੈ?
ਸਰ, ਬਿਲਕੁਲ ਰੰਜਿਸ਼ ਕੱਢੀ ਜਾ ਰਹੀ ਹੈ ਜੀ। ਮੇਰਾ ਤਾਂ ਕੋਈ ਉਹਨਾਂ ਨਾਲ ਲੈਣ ਦੇਣ ਵੀ ਨਹੀਂ, ਨਾ ਮੇਰਾ ਕੋਈ ਉਹਨਾਂ ਨਾਲ ਕੋਈ ਰਿਸ਼ਤਾ ਹੈ, ਨਾ ਕੋਈ ਕੁਛ ਕੋਈ ਹੋਰ ਕੋਈ ਸਾਂਝ ਗਾਂਠ ਹੈ ਕਿਸੇ ਗੱਲ ਦੀ, ਨਾ ਸਾਡੀਆਂ ਪਾਰਟੀਆਂ ਇੱਕ ਨੇ।
ਹੂੰ।
ਇਹਨਾਂ ਨੂੰ ਬਸ ਤਕਲੀਫ ਇਹੀ ਹੈ ਵੀ ਆਮ ਘਰ ਦੇ ਮੁੰਡੇ ਕਿਉਂ ਇਹੋ ਜਿਹੀਆਂ ਸੀਟਾਂ ਤੇ ਬਹਿ ਗਏ, ਇਹੀ ਚੀਜ਼ ਦੀ ਖੁੰਦਕ ਕੱਢ ਰਹੇ ਹੋਣਗੇ ਇਹਨਾਂ ਨੇ।
ਹੂੰ। ਪੱਪੂ ਜੀ, ਤੁਸੀਂ ਇਸ ਵਕਤ ਕਿਹੜੀ ਟੀਮ ਨੂੰ ਜਿਹੜਾ ਸਹਿਯੋਗ ਦੇ ਰਹੇ ਹੋ?
ਉਸ ਤੋਂ ਬਾਅਦ ਸਰ, ਮੈਂ ਆਮ ਆਦਮੀ ਪਾਰਟੀ 'ਚ ਹਾਂ ਜੀ ਪਿਛਲੇ 5-6 ਸਾਲਾਂ ਤੋਂ।
ਹੂੰ।
ਇਹਨਾਂ ਨੇ ਸਰ ਮੇਰੇ ਤੇ ਡੈਫਾਮੇਸ਼ਨ ਦਾ ਕੇਸ ਵੀ ਕੀਤਾ ਸੀ, ਨਾਲੇ ਤਾਂ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਡੈਫਾਮੇਸ਼ਨ ਦਾ ਕੇਸ ਕੀਤਾ।
ਹੂੰ। ਹੂੰ।
ਉਹ ਮਾਣਯੋਗ ਕੋਰਟ ਵੱਲੋਂ 2021 ਚ ਅਸੀਂ ਜਿੱਤ ਗਏ ਸੀ।
ਠੀਕ ਹੈ।
ਜੱਜ ਨੇ ਜੁਰਮਾਨਾ ਵੀ ਕੀਤਾ ਸੀ ਬਕਾਇਦਾ ਇਹਨਾਂ ਨੂੰ।
ਓਕੇ।
ਤੁਸੀਂ ਦੇਖੋ ਚਤੁਰਾਈ ਦੇਖੋ ਵੀ ਨਾਲੇ ਤਾਂ ਮਾਂ ਭੈਣ ਦੀਆਂ ਗਾਲਾਂ ਕੱਢਦੇ ਨੇ, ਉੱਪਰੋਂ ਡੈਫਾਮੇਸ਼ਨ ਦਾ ਕੇਸ ਵੀ ਕਰਦੇ ਨੇ।
ਹੂੰ।
ਤੇ ਇਹ ਗੱਲ ਵੀ ਨਾਲ ਮੈਨੂੰ ਸੁਣਾਉਂਦੇ ਨੇ ਵੀ ਤੂੰ ਕਿੱਥੋਂ ਵਕੀਲ ਦੇ ਪੈਸੇ ਖਰਚੇਂਗਾ, ਵੀ ਤੇਰੇ ਕੋਲ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ।
ਹੂੰ। ਹੂੰ।
ਚਲੋ ਮੋਹਨ ਲਾਲ ਵਰਮਾ ਵਕੀਲ ਸਾਹਿਬ ਇੱਥੇ ਮੇਰੇ ਮਿੱਤਰ ਨੇ, ਉਹਨਾਂ ਨੇ ਮੇਰੇ ਤੋਂ ਬਿਨਾਂ ਪੈਸੇ ਤੋਂ ਕੇਸ ਲੜਿਆ ਤੇ ਮੈਨੂੰ ਕੇਸ ਜਿਤਾਇਆ।
ਹੂੰ। ਹੂੰ।
ਬਾਕੀ ਉਦੋਂ ਪੈਸੇ ਦੇਣ ਨੂੰ ਨਹੀਂ ਸੀ ਵਕੀਲ ਦੇ ਮੇਰੇ ਕੋਲ, ਤੇ ਮੈਂ ਬਹੁਤ ਟੈਨਸ਼ਨ 'ਚ ਸੀ, ਪਰ ਮੈਨੂੰ ਭਾਈਚਾਰਕ ਤੌਰ ਤੇ ਕਈ ਵਕੀਲ ਭਾਈਚਾਰੇ ਨੇ ਮੇਰੀ ਮਦਦ ਕੀਤੀ ਤੇ ਉਹ ਕੇਸ ਜਿੱਤ ਕੇ ਦਿੱਤਾ ਮੈਨੂੰ ਉਹਨਾਂ ਨੇ।
ਹੂੰ। ਹੂੰ। ਤੇ ਪੱਪੂ ਜੀ, ਤੁਸੀਂ ਹੁਣ ਜਿਵੇਂ ਤੇ ਕਹਿ ਰਹੇ ਹੋ ਕਿ ਬੜਾ ਪੁਰਾਣਾ ਮਾਮਲਾ ਹੈ, ਪਰ ਇਸ ਵਕਤ ਇਹ ਵੀਡੀਓ ਵਾਇਰਲ ਹੋ ਰਹੀ ਹੈ, ਕਿ ਤੁਸੀਂ ਇਸ ਵਿੱਚ ਇਨਸਾਫ ਨਹੀਂ ਚਾਹੁੰਦੇ?
ਸਰ ਬਿਲਕੁਲ ਚਾਹੁੰਦਾ ਜੀ ਇਨਸਾਫ। ਦੇਖੋ ਗੱਲ ਇਹ ਆ ਵੀ ਦੇਖੋ ਇੰਨੀ ਗੰਦੀ ਭਾਸ਼ਾ ਔਰ ਆਪਣੇ ਆਪ ਨੂੰ ਪੋਲੀਟੀਕਲ ਲੀਡਰ ਕਹਾਉਣਾ ਬੜੀ ਮੰਦਭਾਗੀ ਗੱਲ ਹੈ। ਦੇਖੋ ਮੈਂ ਤਾਂ ਉਸ ਟਾਈਮ ਵੀ ਆਵਾਜ਼ ਚੁੱਕੀ ਸੀ, ਪਰ ਮੇਰੀ ਉਸ ਟਾਈਮ ਕਿਸੇ ਨੇ ਸੁਣੀ ਨਹੀਂ ਹੈਗੀ। ਜਦੋਂ ਕਾਂਗਰਸ ਸਰਕਾਰ ਸੀ, ਅਸੀਂ ਆਮ ਆਦਮੀ ਪਾਰਟੀ ਸੀ, ਕਿਸੇ ਨੇ ਸਾਡੀ ਸੁਣੀ ਨਹੀਂ ਹੈਗੀ। ਔਰ ਆਮ ਬੰਦੇ ਦੀ ਵੀਰ ਜੀ ਕੌਣ ਸੁਣਦਾ? ਗੱਲ ਇਹ ਹੈ, ਤਕੜੇ ਬੰਦੇ ਦੀ ਸੁਣਵਾਈ ਹੁੰਦੀ ਹੈ, ਅਸੀਂ ਆਮ ਬੰਦੇ ਸੀ, ਅਸੀਂ ਤਾਂ ਹੁਣ ਵੀ ਆਮ ਆ। ਬੇਸ਼ੱਕ ਸਾਡੇ ਕੋਲ ਪ੍ਰਧਾਨਗੀ ਹੈ ਨਗਰ ਕੌਂਸਲ ਦੀ, ਅਸੀਂ ਹੁਣ ਵੀ ਆਮ ਆ। ਇਹ ਅਮੀਰ ਬੰਦੇ ਨੇ ਪਤਾ ਨਹੀਂ ਕਿਸ ਚੀਜ਼ ਦਾ ਹੰਕਾਰ ਹੈ ਇਹਨਾਂ ਨੂੰ, ਕਿਸ ਚੀਜ਼ ਦਾ ਘਮੰਡ ਹੈ ਵੀ ਇਹ ਭਾਸ਼ਾ ਕਿਹੋ ਜਿਹੀ ਹੋਈ ਹੈ ਕਿਸੇ ਨਾਲ ਫੋਨ ਤੇ ਗੱਲ ਕਰਨ ਵਾਲੀ।
ਤੁਸੀਂ ਹੁਣ ਇਸ ਵਕਤ ਗੁਰਤੇਜ ਢਿੱਲੋਂ ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਸੀਂ ਇਸ ਵੀਡੀਓ ਨੂੰ, ਇਸ ਆਡੀਓ ਨੂੰ ਮਾਫ ਕਰਨਾ, ਕਿ ਹੁਣ ਕਿਉਂ ਵਾਇਰਲ ਕੀਤਾ ਜਾ ਰਿਹਾ?
ਸਰ ਮੈਂ ਗੁਰਤੇਜ ਸਿੰਘ ਢਿੱਲੋਂ ਦਾ ਪਹਿਲੀ ਗੱਲ ਤਾਂ ਮੇਰੇ ਕੋਲ ਨੰਬਰ ਨਹੀਂ, ਜੇ ਮੈਂ ਨੰਬਰ ਲੈ ਕੇ ਉਹਨਾਂ ਨਾਲ ਗੱਲ ਵੀ ਕਰੂੰਗਾ ਤਾਂ ਉਹਦਾ ਕੀ ਪਤਾ ਜੀ ਫੇਰ ਉੱਪਰੋਂ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਜੇ, ਫੇਰ ਰਿਕਾਰਡਿੰਗ ਕਰਕੇ ਫੇਰ ਛੱਡੇ ਜੀ। ਸਾਡੇ ਕੋਲ ਕੀ ਰਹਿ ਜਾਊਗਾ ਜੀ? ਇੱਕ ਇੱਜ਼ਤ ਹੁੰਦੀ ਆ ਗਰੀਬ ਬੰਦੇ ਕੋਲ, ਉਹ ਵੀ ਗਈ। ਹੁਣ ਵੀ ਇਹਨਾਂ ਨੇ ਦੇਖ ਲਓ audio viral ਕਰਕੇ ਸਾਰੇ ਸ਼ਹਿਰ 'ਚ ਪੱਟੀ ਮੇਜ਼ ਕਰਤੀ ਜੀ, ਹਰੇਕ ਬੰਦੇ ਦੇ ਮੋਬਾਈਲ ਦੇ ਵਿੱਚ ਇਸ ਤਰੀਕੇ ਦੀ ਭਾਸ਼ਾ ਦੇਖੋ ਸੁਣ ਰਿਹਾ ਅਗਲਾ, ਅਗਲਾ ਕਹਿੰਦਾ ਵੀ ਇਹ ਨਗਰ ਕੌਂਸਲ ਪ੍ਰਧਾਨ ਨੇ ਤੇ ਤੁਸੀਂ ਕਿਉਂ ਨਹੀਂ ਕੋਈ ਐਕਸ਼ਨ ਲੈਂਦੇ। ਸਾਨੂੰ ਸਮਝ ਤੋਂ ਬਾਹਰ ਹੈ ਵੀ ਅਸੀਂ ਕੀ ਐਕਸ਼ਨ ਲਈਏ, ਕੀ ਕਿਸੇ ਪੁਲਿਸ ਤੋਂ ਮਦਦ ਮੰਗੀਏ, ਕਾਨੂੰਨ ਤੋਂ ਮੰਗੀਏ, ਕੋਰਟ ਚੋਂ ਮਦਦ ਮੰਗੀਏ, ਕੀ ਕਰੀਏ, ਮੇਰੇ ਆਪ ਖੁਦ ਸਮਝ ਤੋਂ ਬਾਹਰ ਹੈ। ਬਸ ਇਹਨਾਂ ਦਾ ਮੇਨ ਟੀਚਾ ਹੀ ਹੈ ਵੀ ਇਹ ਨਾਭੇ ਕਿਉਂ ਕੰਮ ਕਰ ਰਹੇ ਨੇ, ਇਹ ਨਗਰ ਕੌਂਸਲ ਦੀ ਸੇਵਾ ਚੰਗੀ ਕਿਉਂ ਨਿਭਾ ਰਹੇ ਨੇ ਤੇ ਵਧੀਆ ਕੰਮ ਕਿਉਂ ਕਰ ਰਹੇ ਨੇ। ਉਹ ਗੱਲ ਦੀ ਇਹ ਅਸਲ 'ਚ ਸਾਡੇ ਅੜਿੱਕੇ ਪਾਉਂਦੇ ਨੇ ਵੀ ਇਹ ਕੰਮ ਨਾ ਕਰਨ ਬਸ, ਇਹ ਕਿਤੇ ਨਾ ਕਿਤੇ ਉਲਝੇ ਰਹਿਣਾ।
ਠੀਕ ਹੈ।
ਪਰ ਇਹੋ ਜਿਹੀ ਭਾਸ਼ਾ ਜਦੋਂ ਹੀ ਵਰਤੀ ਹੈ, ਮੇਰੇ ਖਿਆਲ ਦੇ ਵਿੱਚ ਇਹਦੇ ਵੀ ਬੱਚੇ ਹੋਣਗੇ, ਇਹਨਾਂ ਦੀਆਂ ਧੀਆਂ ਭੈਣਾਂ ਵਾਲੇ ਹੋਣਗੀਆਂ ਇਹਨਾਂ ਦੀਆਂ ਵੀ, ਉਹ ਵੀ ਸੁਣਨਗੀਆਂ ਵੀ ਦੇਖੋ ਸਾਡਾ ਬਾਪ ਜਾਂ ਸਾਡਾ ਭਾਈ ਕਿਹੋ ਜਿਹੀ ਭਾਸ਼ਾ 'ਚ ਕਿਸੇ ਨਾਲ ਗਾਲਾਂ 'ਚ ਗੱਲ ਕਰ ਰਿਹਾ। ਔਰ ਉੱਪਰੋਂ ਔਕਾਤ ਦੀ ਗੱਲ ਕਰਨੀ, ਤੁਸੀਂ ਧਿਆਨ ਨਾਲ ਸੁਣਿਓ ਆਡੀਓ, ਤੇਰੀ ਔਕਾਤ ਕੀ ਹੈ? ਵੀ ਵੀਰ ਜੀ ਮੈਂ ਕਿਹੜਾ ਇਹਨਾਂ ਤੋਂ ਲੈ ਕੇ ਖਾਨਾ ਜੀ, ਵੀ ਮੇਰੀ ਔਕਾਤ, ਜੇ ਮੈਂ ਗਰੀਬ ਬੰਦਾ ਤਾਂ ਹੁਣ ਮੈਂ ਕੀ ਸ਼ਹਿਰ ਛੱਡ ਕੇ ਵਗ ਜਾਂ ਜਾਂ ਤੇ ਦੇਸ਼ ਛੱਡ ਕੇ ਵਗ ਜਾਂ ਜੀ, ਦੱਸੋ ਤੇਰੀ ਔਕਾਤ ਕੀ ਹੈ? ਹੁਣ ਤੇਰਾ ਐਤਕੀ ਜੱਟ ਨਾਲ ਪੰਗਾ ਪਿਆ, ਲਾਲਿਆਂ ਨਾਲ ਪੰਗਾ ਪਿਆ ਤੀ। ਮੇਰੇ ਲਈ ਤਾਂ ਸਾਰੀਆਂ ਜਾਤਾਂ ਸਤਿਕਾਰਯੋਗ ਨੇ ਇੱਥੇ, ਜੱਟ ਲਾਲਾ ਇਹ ਤਾਂ ਕਿੱਥੋਂ ਗੱਲ ਆ ਗਈ ਦੱਸੋ? ਅਸੀਂ ਰਫੂਜੀਆਂ ਖੱਤਰੀਆਂ, ਅਸੀਂ ਤਾਂ ਹੁਣ ਮੈਂ ਕੀ ਕਰਾਂ ਫਿਰ, ਮੈਂ ਹੁਣ ਇਹਨਾਂ ਦੇ ਦੇਖੋ ਮੰਦਭਾਗੀ ਘਟਨਾ ਹੈ।
ਬੜੀ ਐਕਸ਼ਨ ਲਓਗੇ
ਸਰ ਦੇਖੋ ਮੈਂ ਸਲਾਹ ਕਰੂੰਗਾ ਜੀ ਐਮਐਲਏ ਸਾਹਿਬ ਨਾਲ, ਆਪਣੇ ਨਾਭੇ ਵਾਲਿਆਂ ਨਾਲ, ਮੈਂ ਆਪਣੇ ਐਮਸੀ ਭਾਈਚਾਰੇ ਨਾਲ ਵੀ ਸਲਾਹ ਕਰੂੰਗਾ, ਸਾਰਿਆਂ ਨਾਲ।
ਠੀਕ ਹੈ।
ਜਿਹੜੀ ਇਹਨਾਂ ਨੇ ਦੁਬਾਰਾ ਆਡੀਓ ਇਹ ਲੀਕ ਕਰਕੇ ਫੇਰ ਦੁਬਾਰਾ ਜ਼ਖਮ ਸਾਰੇ ਹਰੇ ਕਰਤੇ, ਤੇ ਜੇ ਕੋਰਟ 'ਚ ਜਾਣਾ ਪਿਆ ਕੋਰਟ 'ਚ ਵੀ ਜਾਵਾਂਗੇ, ਨਹੀਂ ਮੈਂ ਐਸਐਸਪੀ ਸਾਹਿਬ ਨੂੰ ਪਰਸਨਲ ਤੌਰ ਤੇ ਵੀ ਮਿਲ ਕੇ ਬੇਨਤੀ ਕਰੂੰਗਾ ਕਿ ਯਾਰ ਵੀ ਅਸੀਂ ਸ਼ਹਿਰ ਛੱਡ ਜਾਈਏ ਕਿ ਕੀ ਕਰੀਏ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਵਾਸਤੇ, ਤਾਂ ਤੁਸੀਂ ਗੱਲਬਾਤ ਸੁਣੀ ਹੈ, ਪੰਕਜ ਪੱਪੂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਹੈ।
ਧੰਨਵਾਦ।
ਆਖਰ ਇੱਕ ਸਿਆਸੀ ਆਗੂ ਦੂਸਰੇ ਸਿਆਸੀ ਆਗੂ ਦੇ ਬਾਬਤ ਇਸ ਤਰੀਕੇ ਦੀ ਸ਼ਬਦਾਵਲੀ ਵਰਤਦਾ ਹੈ, ਕਿ ਉਹ ਜਾਇਜ਼ ਹੈ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।